ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਪੰਨੂ ਡੇਅਰੀ ਫਾਰਮ ਤੇ। ਬੋਰਡ ਵੀਰ ਜੀ ਉਹਨਾਂ ਨੇ ਲਾਇਆ ਹੈ, ਨਾਲ ਨਿੱਕੇ ਵੀਰ ਦੀ ਫੋਟੋ ਲਾਈ ਹੈ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਫੇਰ ਹੀ ਪਸ਼ੂ ਖੜਿਆ ਕਰੋ। ਤੇ ਜੇ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ। ਕਹਿਣ ਦਾ ਭਾਵ ਇਹੀ ਆ ਵੀ ਆਪਣੀ ਤਸੱਲੀ ਕਰਕੇ ਹੀ ਤੇ ਫੇਰ ਹੀ ਅਗਲੇ ਦੇ ਕਿੱਲੇ ਤੋਂ ਪਸ਼ੂ ਖੋਲ੍ਹਿਆ ਕਰੋ। ਅਸੀਂ ਕਦੀ ਨਹੀਂ ਵੀਡੀਓ 'ਚ ਕਹਿੰਦੇ ਵੀ ਬਿਨਾਂ ਚਵਾਈ ਤੋਂ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾਂ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ। ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ, ਰਈਆ 4, ਬਿਆਸ 7, ਅੰਮ੍ਰਿਤਸਰ 35 ਪੈਂਦਾ ਜੀ ਤੇ ਜਲੰਧਰ 50 ਪੈਂਦਾ ਜੀ, ਤਰਨਤਾਰਨ 35 ਪੈਂਦਾ ਭਾਜੀ।
ਠੀਕ ਹੈ ਜੀ।
ਹਾਂਜੀ, ਤੇ ਬਾਬਾ ਬਕਾਲਾ ਪੈਂਦਾ 7।
ਲੁਧਿਆਣਾ ਰਹਿ ਗਿਆ ਜੀ ਅੱਜ।
ਹਾਂਜੀ, ਲੁਧਿਆਣਾ ਭਾਜੀ ਲਾ ਲਓ ਹਿਸਾਬ ਕਿੰਨਾ ਹੋਊਗਾ, 120 ਕਿਲੋਮੀਟਰ ਹੋਊਗਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਫੋਨ ਤੇ ਗਲੀ ਨੰਬਰ ਵਗੈਰਾ ਨਹੀਂ ਦੱਸਣਾ ਜੀ?
ਹਾਂਜੀ। ਗਲੀ ਭਾਜੀ ਸੌਰੀ ਵੱਡੇ ਵੀਰ ਜੀ, 2 ਨੰਬਰ ਗਲੀ ਆਪਣੀ, ਸਕੂਲ ਲਾਗੋਂ, ਕਰਿਆਨੇ ਵਾਲੀ ਦੁਕਾਨ ਲਾਗੋਂ, ਠੇਕਾ ਚੁੱਕਿਆ ਗਿਆ ਜੀ। ਅੰਮ੍ਰਿਤ ਮੇਰਾ ਨਾਮ, ਬਾਪੂ ਦਾ ਨਾਮ ਕਾਬਲ ਸਿੰਘ ਜੀ।
ਅੱਜ ਅੱਧਾ ਹੀ ਐਡਰੈਸ ਦੱਸਿਆ, ਕੀ ਗੱਲ ਅੱਜ ਐਡਰੈਸ ਭੁੱਲ ਗਏ ਹੋ?
ਮੈਂ ਭਾਜੀ ਬਾਹਰੋਂ ਖਪਦਾ ਆਇਆ ਪੈਲੀ ਚੋਂ, ਕੱਲਾ ਬੰਦਾ, ਤੁਹਾਨੂੰ ਪਤਾ ਹੁਣ ਫਿਰ ਬਾਪੂ ਨਾਲ ਸਾਥ ਨਹੀਂ ਦਿੰਦਾ, ਪੈਗ ਪਾਣੀ ਲਾ ਛੱਡਦਾ, ਕੀ ਕਰੀਏ ਹੁਣ ਫਿਰ।
ਅੱਛਾ, ਤਾਂ ਹੀ ਅੱਜ ਐਡਰੈਸ ਅੱਧਾ ਅੱਧਾ ਹੀ ਦੱਸਿਆ ਵਾ।
ਹਾਂਜੀ, ਤੁਹਾਨੂੰ ਪਤਾ ਫਿਰ ਛੇਤੀ ਛੇਤੀ ਤੁਸੀਂ ਫੋਨ ਕੀਤਾ ਤਾਂ ਆ ਕੇ ਮੈਂ ਕਿਹਾ ਜੋ ਗਾਵਾਂ ਸਿੱਧੀਆਂ ਕਰਾਂ ਜਾ ਕੇ।
ਠੀਕ ਹੈ।
ਹਾਂਜੀ।
ਤੇ ਚਲੋ ਫੋਨ ਨੰਬਰ ਵੀ ਬੋਲ ਦੇ।
ਫੋਨ ਨੰਬਰ ਮੇਰਾ ਭਾਈ 8427418615 ਪਈ ਭਾਜੀ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਇੱਥੋਂ ਹੀ ਕਰ ਲਈਏ, ਕਾਲੀ ਵੈੜ ਤੋਂ।
ਜਿੱਧਰੋਂ ਮਰਜ਼ੀ ਕਰ ਲਓ ਵੱਡੇ ਭਾਜੀ।
ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਦੂਜਾ ਸੂਆ ਵੀ ਭਾਈ ਵੱਛੀ ਸੂਈ ਆ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀ ਜੀ ਛੇਵਾਂ ਦਿਨ ਆ।
ਅੱਛਾ, ਅਜੇ ਤੇ ਬੋਲਾ ਹੀ ਹੋਣਾ ਹੈ।
ਹਾਂਜੀ। ਕੋਈ ਵੀਰ ਬੋਲਾ ਮਿਸਲੇ ਦੁੱਧ ਮਿਲ ਲਿਆ ਰੁਪਈ ਭਾਜੀ।
ਆ ਦੁੱਧ ਤਿਆਰ ਹੋ ਗਿਆ ਕਿ ਸੱਚ ਛੇਵੇਂ ਦਿਨ ਤੇ?
ਹਾਂ, ਜਿਹੜੀ ਗੱਲ ਵੀ ਜੀ ਬੋਲਾ ਲਾ ਲਓ ਮਾੜਾ ਮਾੜਾ ਫੁੱਟਦਾ ਵਾ ਜੀ, ਬੋਲੀ ਨਹੀਂ ਬਣਦੀ, ਆਪਾਂ ਕਹੀਏ ਬੋਲੀ ਗਲਤ ਕੰਮ ਨਹੀਂ ਭਾਜੀ ਕਰਨਾ।
ਹਾਂਜੀ ਹਾਂਜੀ।
ਹਾਂਜੀ, ਤੁਹਾਨੂੰ ਪਤਾ ਸਾਰੇ ਵੀਰ ਭਰਾ ਨੂੰ ਪਤਾ ਚੌਥੇ ਦਿਨ ਗਾਂ ਦੀ ਬੋਲੀ ਹਟ ਜਾਂਦੀ ਆ।
ਆ ਨਹੀਂ ਨਹੀਂ, ਦੁੱਧ ਬਣ ਗਿਆ ਕਿ ਹੁਣ ਸਾਨੂੰ ਥੋੜਾ ਭੁਲੇਖਾ ਲੱਗ ਗਿਆ ਸੀ।
ਹਾਂਜੀ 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 ਹਾਂਜੀ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਵੀ ਭਾਜੀ ਹੁਣ ਕਹਿਣ ਨੂੰ ਭਾਵੇਂ 15 16 ਕਹੀ ਜਾਈਏ, ਉਹ ਫਾਇਦਾ ਨਹੀਂ ਆ। ਜਿਹੜਾ ਮੌਕੇ ਤੇ 12 ਕਿਲੋ ਹੋਊਗਾ ਦੁੱਧ, ਵੱਛੀ 18 ਕਿਲੋ ਕਰੂਗੀ, ਇਸ ਗੱਲ ਦੀ ਮੇਰੀ ਗਰੰਟੀ।
ਅੱਛਾ
ਜਿੱਥੋਂ ਮੈਂ ਲਈ ਪਿਛਲੇ ਘਰ ਵਾਲਿਆਂ ਦੇ ਵੀ 16 ਕਿਲੋ ਪਿਛਲੇ ਸਾਲ ਚੋਇਆ ਵਾ।
ਅੱਛਾ, ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ।
ਹੁਣ 12 ਲੀਟਰ ਤਿਆਰ ਆ ਮੌਕੇ ਤੇ?
12 ਕਿਲੋ ਵੀ ਜੀ ਸਾਡੇ ਘਰ ਕੋਈ ਵੀ ਦੋ ਟਾਈਮ ਚੋਲਿਆ ਵੀ ਭਾਈ, ਤਿੰਨ ਟਾਈਮ ਸਾਡੇ ਘਰ ਚੋ ਕੇ ਖੜੇ।
ਅੱਛਾ, ਚਲੋ ਫਿਰ ਤੋਰ ਦੋ।
ਹਾਂਜੀ।
ਹੁਣ 12 ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ ਤੇ 18 ਤੱਕ ਕਹਿੰਦੇ ਕਿ ਜਾ ਸਕਦੀ ਹੈ ਜਿਹੜਾ।
ਚੰਗੀ ਵੀਰ ਜੀ, ਕੋਈ ਵੀਰ ਵੱਛੀ ਸਾਂਭ ਲੂਗਾ, ਦੁੱਧ 20 ਕਿਲੋ ਵੀ ਚਵਾਊਗੀ। ਹੁਣ ਮੌਸਮ ਚੰਗਾ ਆ ਗਿਆ, ਸਟਾਲੇ ਸਟੂਲੇ ਹੋ ਗਏ ਆ।
ਠੀਕ ਆ ਜੀ।
ਹਾਂਜੀ, ਥਣ ਤੁਹਾਨੂੰ ਵਿਖਾ ਦੋ ਭਾਈ, ਚਵਾ ਪਸਮਾ ਇੱਕ ਨੰਬਰ ਹੋਊਗੀ। ਭਾਵੇਂ ਕੋਈ
ਤੇ ਕਰਿਆ ਫੁਲਕਾਰੀ ਲਾ ਕੇ ਵੀ ਦਿਖਾ ਦਈਏ।
ਵੀਰ ਹੱਥ ਨਾਲ ਭਾਜੀ ਚਵਾਈ ਕਰ ਲੇ ਤੇ ਭਾਵੇਂ ਮਸ਼ੀਨ ਨਾਲ ਕਰ ਲੇ, ਜੈਡ ਬਲੈਕ ਹਰਪੀ ਭਾਜੀ ਵਿਖਾ ਦੋ ਚਾਰ ਚਫੇਰੇ ਵੀ।
ਅੱਛਾ, ਚਲੋ ਅੱਜ ਲੈ ਆਓ ਜੀ। ਪੂਰੀ ਕਾਲੇ ਰੰਗ ਦੀ ਵੈੜ ਹੈ ਜਿਹੜੀ, ਬਾਕੀ ਚਲੋ ਸੋਹਣੀ ਵੈੜ ਆ।
ਬਾਕੀ ਇਹ ਆ ਵੀ ਸੂਈ ਸਵਾਈ ਆ, ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਛੇਵਾਂ ਦਿਨ ਹੋਇਆ ਭਾਜੀ, ਹਜੇ ਕੱਚਾ ਮਾੜਾ ਮਾੜਾ ਗਾਂ ਮੈਲਾ ਸੁੱਟਣ ਦੀ ਹਰਪੀ ਭਾਜੀ। ਜਦੋਂ ਮੈਲਾ ਬੁਲਾ ਮਾਰ ਗਈ ਤੇ ਵੱਛੀ 20 ਕਿਲੋ ਕਰੂਗੀ। ਆਪਾਂ ਯਾਰ ਨੇ 16 ਕਿਲੋ ਦੀ ਕੋਈ ਗਾਰੰਟੀ ਆਪਣੇ ਘਰੋਂ ਵੀਰ ਲੈ ਲੇ। ਬਾਕੀ ਸੇਵਾ ਤੇ ਹਰਪੀ ਭਾਜੀ।
ਠੀਕ ਹੈ ਜੀ। ਕਿੰਨਾ ਫਿਰ ਰੱਖ ਦਈਏ ਇਹਦਾ ਮੁੱਲ?
ਮੁੱਲ ਤੁਸੀਂ ਦੱਸ ਦਿਓ ਹਰਪੀ ਭਾਜੀ, ਮੁੱਲ ਮੈਂ ਕਰਨਾ।
ਜਾਇਜ਼ ਜਿਹਾ ਕਰੀਏ ਕਿ?
ਕਰ ਲਈਏ 50,000 ਭਾਜੀ।
ਨਹੀਂ, ਫਿਰ 50 ਨਾ ਕਰੀਏ।
ਹਾਂਜੀ।
50 ਤੇ ਫਿਰ ਥੋੜਾ ਜਿਹਾ ਜ਼ਿਆਦਾ ਜੇ।
ਤੁਸੀਂ ਦੱਸ ਦਿਓ ਵੱਡੇ ਭਾਜੀ।
ਜਾਇਜ਼ ਹੀ ਗੱਲ ਕਰੀਏ ਫਿਰ।
ਤੁਸੀਂ ਦੱਸ ਦਿਓ ਹਰਪੀ ਭਾਜੀ।
ਆਪ ਹੀ ਕਰ ਦਿਓ।
ਨਹੀਂ, ਤੁਸੀਂ ਦੱਸ ਦਿਓ, ਤੁਹਾਡਾ ਕਹਿਣਾ ਨਹੀਂ ਮੋੜਦਾ ਤੇ ਆਪਣੇ ਵੱਡੇ ਵੀਰ ਜੀ।
ਇੱਕੋ ਗੱਲ ਫਿਰ।
ਹਾਂਜੀ।
ਪੰਜ ਡਾ ਦਈਏ ਫਿਰ, 45 ਦੇ ਦਈਏ, 45,000 ਦੀ ਦੇ ਦਈਏ ਫਿਰ।
ਹਾਂਜੀ। ਹੋਰ ਯਾਰ ਛੱਡ ਦੋ, 44,000 ਦੀ ਵੱਛੀ ਦੇ ਦਾਂਗੇ ਹਰਪੀ ਭਾਜੀ।
ਅੱਛਾ, ਬਾਕੀ ਮੌਕੇ ਤੇ ਹੋਰ ਖੁੱਲਾ ਕਰ ਦੇ।
ਮੌਕੇ ਤੇ ਮਾਨਤਾਨ ਹੋਰ ਕਰਾਂਗੇ। ਕੋਈ ਵੀਰ ਭਰਾ ਹਰਪੀ ਭਾਜੀ ਫੋਨ ਲਾਵੇ, ਮੋੜਦੇ ਨਹੀਂ। ਜਿੱਦਾਂ ਕੋਈ ਵੀਰ ਭਰਾ ਕਹੂਗਾ, ਖਾਲੀ ਨਹੀਂ ਕਿ ਵੀਰ ਨੂੰ ਮੋੜਦਾ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ, ਤੇ ਹੁਣ ਇੱਕ ਹੌਲਾ ਭਾਅ ਵੀ ਆ।
ਹਾਂਜੀ। ਇਹ ਹੋਲਾ ਭਾਈ ਹਰਪੀ ਭਾਜੀ।
ਇਹ ਥੋੜੀ ਉੱਚੇ ਬੱਚੇ ਦੀ ਆ, ਹਨਾ?
ਉੱਚੇ ਬੱਚੇ ਦੀ ਹਰਪੀ ਭਾਜੀ। ਆਹ ਵੱਛੀ ਜੇ, ਮਹੀਨੇ ਦੀ ਕੋ ਲਾ ਲੇ ਵੀ ਡੇਢ ਦੀ ਲਾ ਲੇ।
ਆ ਇਹਦੇ
ਪਹਿਲਾਂ ਹਰਪੀ ਭਾਜੀ ਗੱਲ ਦੱਸ ਕੇ ਦਵਾਂਗੇ।
ਆ ਵੱਛੀ ਜੇ ਤੇ ਆ ਪਹਿਲੇ ਨੰਬਰ ਵਾਲੀ ਗਾਂ ਦਾ ਵੱਛਾ ਜੇ।
ਹਾਂਜੀ, ਪਹਿਲਾਂ ਹਰਪੀ ਭਾਜੀ ਗੱਲ ਦੱਸ ਕੇ ਦਵਾਂਗੇ। ਵੱਛੀ ਗਾਂ ਦੇ ਗਾੜੀ ਬੰਨ ਕੇ ਤੇ ਚੋਣੀ ਜੇ, ਥੱਲੇ ਨਹੀਂ ਛੱਡਦੇ।
ਅੱਛਾ,
ਜਿਹੜੇ ਬਜ਼ੁਰਗ ਕੋਲ ਮੈਂ ਲਈ ਆ, ਵੇਖ ਲਓ ਮਹਾਰਾਜ ਜੀ ਨਾ ਇਹਨੇ ਦੰਦ ਜੇ ਮਾਰਦੇ ਬੱਲੀ ਛੱਡੋ, ਆਖੋ ਵਿਖਾਲ ਦਿੰਦੇ ਆ, ਉਹ ਨਹੀਂ ਕੋਈ ਗੱਲ। ਆ ਵੇਖ ਲਓ, ਆ ਵੇਖੋ, ਆ ਵੇਖੋ, ਇਹਨਾਂ ਨੇ ਦੰਦ ਜੇ ਮਾਰੇ ਸੀ ਤੇ ਉਹ ਆਂਦੇ ਅਸੀਂ ਥੱਲੇ ਨਹੀਂ ਉਦਣ ਦੀ ਛੱਡੀ।
ਠੀਕ ਠੀਕ ਆ।
ਆ ਵੇਖ ਲਓ, ਇਹ ਨਾ ਕੋਈ ਵੀਰ ਕਹੇ ਵੀ ਲੱਤਾਂ ਮਾਰਦੀ, ਛੜੀਆਂ ਮਾਰਦੀ, ਐਦਾਂ ਬੈਠੇ ਰਹਿਣਾ ਥੱਲੇ।
ਠੰਡੀ ਧੀਰੀ ਆ ਕਿ?
ਹਾਂ, ਵੱਛੀ ਗਾੜੀ ਬੰਨ ਲੈਣੀ ਆ ਤੇ ਇਦਾਂ ਚੋਣੀ ਮੁੜੀ ਦੱਸਣ ਦਾ ਆਪਣਾ ਭਾਜੀ ਫਰਜ਼ ਆ।
ਹਾਂਜੀ। ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ। ਦੁੱਧ ਵੀ ਭਾਜੀ 8 ਕਿਲੋ ਤਿਆਰ ਹੋਊਗਾ ਵੱਛੀ ਕੋ।
ਤੋਰੋ ਫਿਰ ਇੱਕ ਰੀ।
ਹਾਂਜੀ। ਐਵੇਂ ਕਹੀ ਜਾਈਏ, ਮੁੜ ਕੇ ਕੋਈ ਵੀਰ ਭਰਾ ਤੁਹਾਨੂੰ ਫੋਨ ਕਰੇ, ਸਾਨੂੰ ਕਰੇ ਵੀ ਤੁਸੀਂ ਦੱਸਿਆ ਨਹੀਂ, ਉਹ ਕੰਮ ਨਹੀਂ ਭਾਜੀ ਕਰਨਾ। ਫੈਟ ਵੀ ਫਿਰ ਭਾਜੀ 6 ਜ਼ੀਰੋ ਆਉਂਦੀ ਆ ਵੀ ਭਾਜੀ। ਸੀਲੀ ਵੇਖੋ ਇੱਧਰ, ਐਦਾਂ ਵੜ ਜਾਣਾ ਥੱਲੇ। ਇਹ ਬੱਕਰੀ ਆ, ਗਾਂ ਥੋੜਾ ਵੀ ਭਾਜੀ। ਥਣ ਵੇਖੋ ਫਿਰ ਕੀ ਚੀਜ਼ ਲੱਗਾ ਸਪੈਸ਼ਲੀ।
ਠੀਕ
ਲਓ, ਆ ਲਓ, ਲਓ, ਆ ਲਓ,
ਜੋ ਫਿਰ ਬੰਦ ਹੋ ਇਹਨੂੰ। ਆਹ ਦੇਖ ਸਕਦੇ ਜੀ।
ਜਿੱਦਾਂ ਮਰਜੀ ਭਾਵੇਂ ਉੱਤੇ ਚੜ ਕੇ ਬਹਿ ਜੀ, ਇਹਦੇ ਬੱਕਰੀ ਵਾਲਾ ਹਿਸਾਬ ਆ ਰੁਪਈ ਭਾਜੀ।
ਠੀਕ ਹੈ ਜੀ। ਠੰਡੀ ਧੀਰੀ ਆ ਕੇ ਜਿੰਨੀ ਵੀ।
ਆਇਆ ਪੁੱਤ ਓਏ, ਬਹੁਤ ਜ਼ਿਆਦਾ ਠੰਡੀ ਆ ਭਾਜੀ। ਹੁਣ ਤਾਂ ਪਤਾ ਗਰਮੀ ਲੰਘ ਗਈ ਆ, ਇਹ ਹੀਟਰ ਆ ਗਏ ਠੰਡੇ, ਫਰਿੱਜਾਂ ਦੀ ਹੁਣ ਲੋੜ ਨਹੀਂ ਆ।
ਠੀਕ ਹੈ।
ਹਾਂਜੀ।
ਠੰਡੇ ਹੀਟਰ ਕਿਹੜੇ ਹੁੰਦੇ ਜੀ?
ਹਾਂਜੀ, ਠੰਡੇ ਭਾਜੀ, ਆਪਾਂ ਠੰਡੇ ਪਾਉਣੇ ਆ ਨਾ, ਗਰਮ ਤੇ ਹੁੰਦੇ ਆ ਨਾ, ਆਪਾਂ ਠੰਡੇ ਪਾਉਣੇ ਆ।
ਠੰਡ। ਅੱਛਾ ਅੱਛਾ, ਇਹ ਠੰਡੇ ਹੀਟਰ ਆ।
ਹਾਂਜੀ ਹਾਂਜੀ, ਆਪਾਂ ਠੰਡੇ ਬਟਾਰੂ ਠੰਡੇ ਪਾਇਆ ਕਰਨੇ ਆ। ਗਰਮ ਤਾਂ ਹਰ ਕੋਈ ਵੀਰ ਪਾ ਦਿੰਦਾ ਵਾ, ਠੰਡੇ ਬਟਾਰੂ ਮਿਲਦੇ ਆ।
ਠੀਕ ਹੈ।
ਵੇਖ ਲੋ, ਆ ਵੇਖ ਲੋ, ਐਦਾਂ ਨਹੀਂ, ਐਦਾਂ ਬਹਿ ਜਾਣਾ।
ਠੀਕ ਆ।
ਆ ਵੇਖ ਲੋ, ਆ ਲੋ, ਮੈਂ ਥੱਲੇ ਵੜ ਕੇ ਬੈਠਾ ਰਵਾਂ।
ਠੀਕ ਹੈ, ਤੇ ਇਹਦਾ ਫਿਰ ਮੁੱਲ
ਮੁੱਲ ਤੁਸੀਂ ਦੱਸ ਦਿਓ ਰੁਪਈ ਭਾਜੀ।
ਜਾਇਜ਼ ਜਿਹਾ ਕਰੀਏ ਫਿਰ।
ਕਰ ਲਈਏ 30,000 ਰੁਪਈਆ।
ਨਹੀਂ ਕਰ ਦਈਏ ਵਿੱਚ ਮਾਨਤਾਨ ਹੋਰ।
ਕਰਾ ਲਓ ਵੱਡੇ ਭਾਜੀ ਜਿੰਨਾ ਕਰਾਉਣਾ ਤੁਸੀਂ, ਫਿਰ ਕਿਹੜੀ ਗੱਲ ਆ।
ਆਪਾਂ ਅਗਲੇ 35 ਭਾਜੀ।
ਕਰ ਦੋ ਇਹਦਾ ਵੀ ਜਾਇਜ਼ ਜਿਹਾ ਫਿਰ।
ਤੁਸੀਂ ਦੱਸ ਦਿਓ ਵੀ ਭਾਜੀ।
ਫਿਰ ਇੱਕੋ ਗੱਲ।
ਤੁਹਾਡੀ ਕਹਿਣ ਤੇ ਮੋੜਨਾ ਨਹੀਂ ਭਾਜੀ, ਜੋ ਕਹਿ ਦੋ ਫਿਰ ਕਿਹੜੀ ਗੱਲ ਵਾ, ਕਿਹੜੇ ਆਪਾਂ ਪੈਸਾ ਨਾਲ ਥੋੜਾ ਵਰਤਣਾ, ਪਿਆਰ ਨਾਲ ਵਰਤਣਾ ਭਾਜੀ।
ਪੰਜ ਹੀ ਉਹਦਾ ਡਾਇਆ, ਫਿਰ ਪੰਜ ਹੀ ਇਹਦਾ ਡਾ ਦਈਏ।
ਨਹੀਂ, 6 ਡਾਉਣਾ ਇਹਦਾ ਵੀ ਭਾਜੀ।
ਅੱਛਾ, ਇਹਦਾ ਵੀ 6 ਹੀ।
6 ਡਾਉਣਾ ਜੀ 24 ਦੀ।
ਅੱਛਾ, ਇਹ ਵੀ 24 ਦੀ।
ਇਹ ਚ ਉਹ 44 ਦੀ, ਇਹ 24 ਦੀ। ਕੋਈ ਵੀਰ ਭਰਾ ਲਊਗਾ ਜੋੜਾ ਹੋਰ ਮਾਨਤਾਨ ਨਾਲ ਭਾਜੀ ਖੁੱਲਾ ਕਰੂੰਗਾ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਦੋਵੇਂ ਸੂਈਆਂ ਵਾ,
ਹਾਂਜੀ ਵੀਰ ਜੀ। ਸਾਡੇ ਘਰੋਂ ਵੀਰ ਜੀ ਕੋਈ ਦੋ ਟਾਈਮ ਚੋਵੇ, ਹੱਥ ਜੋੜ ਕੇ ਬੇਨਤੀ ਕਰਦਾ ਕੋਈ ਵੀਰ ਤਿੰਨ ਟਾਈਮ ਭਾਜੀ ਚੋਵੇ ਖੜੇ, ਅਗਲੇ ਦੀ ਗਾੜੀ ਮੁੜ ਕੇ ਭਾਜੀ ਸੇਵਾ।
ਤਸੱਲੀ ਕਰਕੇ ਇੱਥੋਂ ਖੜੇ।
ਹਾਂਜੀ ਵੀਰ ਜੀ, ਆਪਾਂ ਹੱਥ ਜੋੜ ਕੇ ਬੇਨਤੀ ਕਰਦੇ, ਕੋਈ ਗਲਤ ਗੱਲ ਕਹੀ ਉਹ ਮਾਫ ਕਰਨਾ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਇੱਥੋਂ ਆਪਣੀ ਤਸੱਲੀ ਕਰਕੇ ਤੇ ਵੇਚ ਚੱਕ ਕੇ।
ਤਸੱਲੀ ਕਰਕੇ ਖੜਨੀ ਵੀਰ ਜੀ। ਇਹ ਵੇਖ ਲਓ ਕਿੱਡੀ ਠੰਡੀ ਜੀ ਆ, ਵੇਖ ਲਓ।